ਵੀ ਕਿਸਾਨ ਭਰਾਵੋ, ਬਹੁਤ ਸਾਰੇ ਪਸ਼ੂ ਪਾਲਕ ਆਪਣੀਆਂ ਮੱਝਾਂ ਨੂੰ ਸਰ੍ਹੋਂ ਦਾ ਤੇਲ ਖਵਾਉਂਦੇ ਨੇ। ਸਰ੍ਹੋਂ ਦੇ ਤੇਲ ਖਵਾਉਣ ਦੇ ਬਹੁਤ ਸਾਰੇ ਫਾਇਦੇ ਨੇ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਪਰ ਬਹੁਤ ਸਾਰੇ ਨੁਕਸਾਨ ਵੀ ਨੇ, ਜਿਹੜੇ ਨੁਕਸਾਨ ਜ਼ਿਮੀਂਦਾਰ ਨਹੀਂ ਸਮਝਦੇ। ਫਾਇਦਿਆਂ ਦੇ ਬਾਰੇ ਜ਼ਿਮੀਂਦਾਰ ਸਮਝ ਕੇ ਤੇਲ ਵੱਧ ਤੋਂ ਵੱਧ ਚਾਰੀ ਜਾਂਦੇ ਨੇ, ਨੁਕਸਾਨ ਦੇ ਬਾਰੇ ਜ਼ਿਮੀਂਦਾਰ ਬਾਹਲਾ ਨਹੀਂ ਸਮਝਦੇ। ਕੀ ਇਹਦੇ ਫਾਇਦੇ ਨੇ, ਕੀ ਨੁਕਸਾਨ ਨੇ, ਕਿੰਨੀ ਕੁ ਮਾਤਰਾ ਦੇ ਵਿੱਚ ਆਪਾਂ ਇਹ ਪਸ਼ੂ ਨੂੰ ਖਵਾਉਣਾ, ਕਿਵੇਂ ਖਵਾਉਣਾ, ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਖਵਾਉਣ ਵੇਲੇ, ਇਹ ਗੱਲਬਾਤ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਡਿਸਕਸ ਕਰਾਂਗੇ। ਸਭ ਤੋਂ ਪਹਿਲਾਂ ਜੇ ਪਹਿਲੀ ਵਾਰੀ ਚੈਨਲ ਤੇ ਆਏ ਹੋ ਤਾਂ ਬੇਨਤੀ ਹੈ ਵੀ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਕਰ ਲਓ, ਨੋਟੀਫਿਕੇਸ਼ਨ ਦੇ ਵਾਸਤੇ ਨਾਲ ਹੀ ਜਿਹੜਾ ਬੈਲ ਵਾਲਾ ਬਟਨ ਹੈ ਉਹਨੂੰ ਪ੍ਰੈਸ ਕਰ ਦਿਓ, ਤਾਂ ਕਿ ਜੋ ਵੀ ਆਪਾਂ ਵੀਡੀਓ ਅਪਲੋਡ ਕਰੀਏ ਤੁਹਾਨੂੰ ਮਿਲ ਜਾਵੇ, ਤੁਹਾਡੇ ਤੱਕ ਪਹੁੰਚਦੀ ਰਹੇ। ਫਾਇਦਿਆਂ ਦੇ ਬਾਰੇ ਆਪਾਂ ਗੱਲ ਕਰਦੇ ਹਾਂ, ਸਰ੍ਹੋਂ ਦੇ ਤੇਲ ਦੇ ਫਾਇਦੇ ਕੀ ਨੇ? ਸਰ੍ਹੋਂ ਦੇ ਤੇਲ ਦੇ ਫਾਇਦੇ ਇਹ ਨੇ, ਪਹਿਲਾਂ ਤਾਂ ਇਹ ਹੈ ਜੀ ਵੀ ਇਹਦੇ ਨਾਲ ਜਿਹੜਾ ਆਪਣੇ ਪਸ਼ੂਆਂ ਦਾ ਵਜ਼ਨ ਜਲਦੀ ਪੂਰਾ ਹੋ ਜਾਂਦਾ। ਜਿਹੜੇ ਪਸ਼ੂ ਕਮਜ਼ੋਰ ਨੇ, ਮਾੜੇ ਨੇ, ਉਹਨਾਂ ਨੂੰ ਜੇ ਸਰ੍ਹੋਂ ਦਾ ਤੇਲ ਆਪਾਂ ਦੇਣਾ ਸ਼ੁਰੂ ਕਰ ਦਿੰਦੇ ਹਾਂ ਤਾਂ ਉਹਨਾਂ ਦੀ ਜਿਹੜਾ ਵਜ਼ਨ ਜਲਦੀ ਪੂਰਾ ਹੋ ਜਾਂਦਾ, ਵਜ਼ਨ ਵੱਧ ਜਾਂਦਾ, ਕਿਉਂਕਿ ਇਹਦੇ ਨਾਲ ਚਰਬੀ ਬਣਦੀ ਆ, ਚਰਬੀ ਦੇ ਨਾਲ ਵਜ਼ਨ ਜਲਦੀ ਪੂਰਾ ਹੋ ਜਾਂਦਾ। ਚਮੜੀ ਦੇ ਵਿੱਚ ਇਹਦੇ ਨਾਲ ਵੱਡਾ ਵੀ ਚਮਕ ਆਉਂਦੀ ਆ, ਚਮੜੀ ਖੁਰਦਰੀ ਨਹੀਂ ਹੁੰਦੀ। ਇਹਦਾ ਜਿਹੜਾ ਦੂਸਰਾ ਵੱਡਾ ਫਾਇਦਾ, ਵਜ਼ਨ ਇਹਦਾ ਵਾਧਾ, ਚਮੜੀ ਦੇ ਵਿੱਚ ਜਿਹੜੀ ਚਮਕ ਆਉਂਦੀ ਆ। ਤੀਸਰੀ ਗੱਲ, ਜੇਕਰ ਗਰਮੀਆਂ ਦੇ ਵਿੱਚ ਆਪਾਂ ਸਰ੍ਹੋਂ ਦਾ ਤੇਲ ਚਾਰਦੇ ਹਾਂ ਤਾਂ ਇਹਦੇ ਨਾਲ ਪਸ਼ੂ ਹੀਟ ਸਟ੍ਰੈਸ ਤੋਂ ਬਚਦੇ ਨੇ, ਕਿਉਂਕਿ ਗਰਮੀਆਂ ਦੇ ਵਿੱਚ ਮੱਝਾਂ ਆਪਾਂ ਦੇਖੀਆਂ ਕਈ ਵਾਰੀ ਕਾਫੀ ਗਰਮੀ ਮੰਨਦੀਆਂ ਨੇ, ਜਾਂ ਆਪਣੀਆਂ ਗਾਵਾਂ ਦੇ ਵਿੱਚ ਵੀ ਇਹ ਪ੍ਰੋਬਲਮ ਹੁੰਦੀ ਆ। ਉਸ ਵੇਲੇ ਜੇ ਆਪਾਂ ਥੋੜ੍ਹੀ ਮਾਤਰਾ ਵਿੱਚ ਸਰ੍ਹੋਂ ਦਾ ਤੇਲ ਚਾਰਦੇ ਹਾਂ ਤਾਂ ਹੀਟ ਸਟ੍ਰੈਸ ਘੱਟ ਮੰਨਦੀਆਂ ਨੇ। ਬਾਹਲੇ ਜ਼ਿਮੀਂਦਾਰ ਸਰ੍ਹੋਂ ਦਾ ਤੇਲ ਇਸ ਕਰਕੇ ਚਾਰੀ ਜਾਂਦੇ ਨੇ ਵੀ ਇਹਦੇ ਨਾਲ ਜਿਹੜਾ ਫੈਟ ਦੇ ਵਿੱਚ ਵਾਧਾ ਹੋ ਜੂ, ਜਿੰਨਾ ਆਪਾਂ ਤੇਲ ਸਰ੍ਹੋਂ ਦਾ ਚਾਰਾਂਗੇ ਉਨੀ ਫੈਟ ਵਧੀ ਜਾਊ। 100 ml ਤੇਲ ਚਾਰਤਾ ਤਾਂ 1 ਡਿਗਰੀ ਵੱਧ ਜਾਊ, 200 ml ਚਾਰਤਾ ਤਾਂ ਜਿਹੜੀ 2 ਡਿਗਰੀ ਆਪਣੀ ਵੱਧ ਜਾਣੀ ਆ। ਇਸ ਤਰ੍ਹਾਂ ਨਹੀਂ ਹੈਗਾ, ਫੈਟ ਦੇ ਨਾਲ ਇਹਦਾ ਸਿੱਧਾ ਸੰਬੰਧ ਨਹੀਂ ਹੋਗਾ। ਇਹ ਸਮਝ ਕੇ ਇਹਨੂੰ ਵੱਧ ਤੋਂ ਵੱਧ ਤੇਲ ਨਹੀਂ ਚਾਰੀ ਜਾਣਾ ਵੀ ਇਹਦੇ ਨਾਲ ਫੈਟ ਵਧੀ ਜਾਊ, ਕਿਉਂਕਿ ਫੈਟ ਦਾ ਜਿਹੜਾ ਸੰਬੰਧ ਹੁੰਦਾ ਉਹ ਨਸਲ ਦੇ ਨਾਲ ਬਹੁਤ ਜ਼ਿਆਦਾ ਸੰਬੰਧ ਆ। ਜਿਹੜੀ ਮਾੜੀ ਨਸਲ ਦੀ ਮੱਝ ਜਾਂ ਗਾਂ ਆ, ਉਹਨੂੰ ਜਿੰਨਾ ਮਰਜ਼ੀ ਤੁਸੀਂ ਜਿਹੜਾ ਸਰ੍ਹੋਂ ਦਾ ਤੇਲ ਚਾਰੀ ਜਾਇਓ, ਉਹਨੇ ਫੈਟ ਵਿੱਚ ਵਾਧਾ ਨਹੀਂ ਕਰਨਾ, ਸਗੋਂ ਚਮੜੀ ਜਿਹੜੀ ਉਹਦੀ ਵਧੀ ਜਾਊ, ਚੰਮ ਉਹਦੇ ਤੇ ਚੜ੍ਹੀ ਜਾਣਾ, ਮੋਟੀ ਹੋਈ ਜਾਊ, ਫੈਟ ਦੇ ਵਿੱਚ ਟਸ ਤੋਂ ਮਸ ਨਹੀਂ ਹੁੰਦੀ। ਸੋ ਇਹ ਸਮਝ ਕੇ ਨਾ ਪਾਈ ਜਾਇਓ ਸਰ੍ਹੋਂ ਦਾ ਤੇਲ ਵੀ ਇਹਦੇ ਨਾਲ ਆਪਣੀ ਜਿਹੜੀ ਫੈਟ ਵਧੂਗੀ। ਹਾਂ, ਜਿਹੜਾ ਸਰ੍ਹੋਂ ਦਾ ਤੇਲ ਆਪਾਂ ਰਿਕਵਰੀ ਕਰਦਾ ਹੈ, ਜਿਹੜੇ ਪਸ਼ੂ ਦੇ ਵਿੱਚ ਚਮੜੀ ਦੇ ਵਿੱਚ ਸੁਧਾਰ ਕਰਦਾ ਹੈ, ਪਸ਼ੂ ਦਾ ਵਜ਼ਨ ਵਧਾਉਂਦਾ ਹੈ, ਪਸ਼ੂ ਨੂੰ ਐਨਰਜੀ ਦਿੰਦਾ, ਗਰਮੀ ਸਰਦੀ ਦੇ ਵਿੱਚ ਮਦਦ ਕਰਦਾ, ਗਰਮੀ ਦੇ ਵਿੱਚ ਹੀਟ ਸਟ੍ਰੈਸ ਤੋਂ ਜਿਹੜਾ ਘਟਾਉਂਦਾ, ਇਹ ਸਰ੍ਹੋਂ ਦੇ ਤੇਲ ਦੇ ਜਿਹੜੇ ਮੇਨ ਵੱਡੇ ਫਾਇਦੇ ਹੁੰਦੇ ਨੇ।
ਤੇ ਚਾਰਨਾ ਆਪਾਂ ਉਹਨੂੰ ਕਿਵੇਂ ਕਿੰਨੀ ਕੁ ਮਾਤਰਾ ਦੇ ਵਿੱਚ ਦਈਏ? 100 ml ਤੋਂ ਇਹਨੂੰ ਸ਼ੁਰੂ ਕਰੋ, ਇੱਕਦਮ ਇਕੱਠਾ ਨਾ ਦਿਓ ਇਹਨੂੰ, 100 ml ਤੋਂ ਸ਼ੁਰੂ ਕਰ ਦਿਓ ਇਹਨੂੰ। ਇਹ ਨਹੀਂ ਹੈਗਾ ਵੀ ਆਪਾਂ ਪੱਠਿਆਂ ਦੇ ਉੱਤੇ ਪਾ ਦੇਣਾ ਇਹਨੂੰ। ਦਾਣਾ ਲੈ ਲਓ ਕਣਕ ਦਾ ਜਾਂ ਜੌਆਂ ਦਾ ਦਾਣਾ, ਜਿਹੜੀ ਖੁਰਾਕ ਆਪਾਂ ਪਾਉਂਦੇ ਹਾਂ ਉਹਦੇ ਵਿੱਚ ਇਹਨੂੰ ਰਲਾ ਕੇ ਪਹਿਲਾਂ 100 ml ਦਿਓ ਤੇ ਫਿਰ ਇਹਨੂੰ ਦੇਣਾ ਸ਼ੁਰੂ ਕਰ ਦਿਓ ਤੇ 200 ml ਤੋਂ ਜ਼ਿਆਦਾ ਨਾ ਦਿਓ। ਇਹ ਜੇ 200 ml ਤੋਂ ਵੱਧ ਪਾਵਾਂਗੇ ਆਪਾਂ, ਜ਼ਿਆਦਾ ਮਾਤਰਾ ਦੇ ਵਿੱਚ ਸਰ੍ਹੋਂ ਦਾ ਤੇਲ ਜਿਹੜਾ ਦਿੱਤਾ, ਰਿਊਮਨ ਦੇ ਵਿੱਚ ਗੜਬੜ ਕਰ ਦਿੰਦਾ, ਕਿਉਂਕਿ ਮਿਹਦੇ ਦੇ ਵਿੱਚ ਜੇ ਜ਼ਿਆਦਾ ਮਾਤਰਾ 'ਚ ਚਕਨਾਈ ਇਕੱਠੀ ਹੋ ਜਾਵੇ ਤਾਂ ਉੱਥੇ ਫਿਰ ਜਿਹੜਾ ਕਈ ਵਾਰੀ ਇਹ ਜਿਹੜੀ ਖੁਰਾਕ ਦੇ ਨਾਲ ਚਿੰਬੜ ਜਾਂਦਾ ਮਿਹਦਾ, ਫਿਰ ਉਹਨੂੰ ਹਾਜ਼ਮ ਨਹੀਂ ਕਰ ਸਕਦਾ, ਕਈ ਵਾਰੀ ਮਿਹਦੇ ਦੇ ਵਿੱਚ ਪ੍ਰੋਬਲਮ ਆ ਜਾਂਦੀ ਆ। ਜ਼ਿਆਦਾ ਮਾਤਰਾ ਦੇ ਵਿੱਚ ਸਰ੍ਹੋਂ ਦਾ ਤੇਲ ਨਹੀਂ ਖਵਾਉਣਾ ਤੇ ਇਹ ਗੱਲ ਧਿਆਨ ਰੱਖਿਓ, ਸਰ੍ਹੋਂ ਦਾ ਤੇਲ ਖਵਾਉਣ ਤੋਂ ਬਾਅਦ ਇੱਕਦਮ ਕਦੇ ਵੀ ਪਾਣੀ ਨਹੀਂ ਪਿਲਾਉਣਾ। ਉਹਦੇ ਨਾਲ ਵੀ ਜਿਹੜੀ ਪ੍ਰੋਬਲਮ ਆ ਜੂ, ਮਿਹਦੇ ਦੇ ਵਿੱਚ ਵੀ ਪ੍ਰੋਬਲਮ ਆਊ, ਕਿਉਂਕਿ ਤੁਸੀਂ ਦੇਖੋ ਸਰ੍ਹੋਂ ਦੇ ਤੇਲ ਦੇ ਵਿੱਚ ਪਾਣੀ ਰਲਾ ਦਈਏ ਤਾਂ ਸਾਰੀ ਗੜਬੜ ਹੋ ਜਾਂਦੀ ਆ। ਸੋ ਸਰ੍ਹੋਂ ਦੇ ਤੇਲ ਖਵਾਉਣ ਤੋਂ ਬਾਅਦ ਪਾਣੀ ਘੱਟ ਤੋਂ ਘੱਟ 2-2.5 ਘੰਟੇ ਬਾਅਦ ਪਿਲਾਇਓ। ਇਸ ਤਰ੍ਹਾਂ ਦੁਪਹਿਰ ਵੇਲੇ ਸਰ੍ਹੋਂ ਦਾ ਤੇਲ ਖਵਾ ਲਿਓ ਤੁਸੀਂ, ਜਦੋਂ ਆਪਾਂ ਪਾਣੀ ਵਗੈਰਾ ਨਹੀਂ ਪਿਲਾਉਂਦੇ। ਇਹ ਰੱਖੋ ਵੀ ਜਦੋਂ ਪਾਣੀ ਦਾ ਆਪਣਾ 2-2.5 ਘੰਟੇ ਦਾ ਫਰਕ ਹੋਵੇ, ਉਸ ਵੇਲੇ ਇਹਨੂੰ ਖਵਾਈਏ। ਸਰ੍ਹੋਂ ਦਾ ਤੇਲ ਖਵਾਉਣ ਤੋਂ ਬਾਅਦ ਪਾਣੀ ਇੱਕਦਮ ਨਾ ਪਿਆਇਓ, ਇਹ ਧਿਆਨ ਰੱਖਿਓ। ਤੇ ਦੂਸਰੀ ਗੱਲ, ਲਗਾਤਾਰ ਨਹੀਂ ਖਵਾਉਣਾ। ਇਹ ਨਹੀਂ ਹੈਗਾ ਵੀ ਆਪਾਂ ਸਾਲ ਸਾਲ ਸਰ੍ਹੋਂ ਦਾ ਤੇਲ ਲਗਾਤਾਰ ਖਵਾਈ ਜਾਣਾ, ਉਹਦੇ ਨਾਲ ਵੀ ਜਿਹੜੀ ਰਿਊਮਨ ਦੇ ਵਿੱਚ ਗੜਬੜ ਹੋਣ ਲੱਗ ਜਾਂਦੀ ਆ। ਤੇਲ ਖਵਾਓ ਕੁਛ ਟਾਈਮ, 2 ਮਹੀਨੇ ਖਵਾ ਕੇ ਛੱਡ ਦਿਓ, 15 ਦਿਨ, ਫਿਰ ਫਿਰ ਸ਼ੁਰੂ ਕਰ ਲਓ। ਇਸ ਤਰ੍ਹਾਂ ਆਪਾਂ ਕਰ ਸਕਦੇ ਹਾਂ। ਔਸਰ ਝੋਟੀਆਂ ਦੇ ਵਿੱਚ ਜ਼ਿਮੀਂਦਾਰ ਸਰ੍ਹੋਂ ਦਾ ਤੇਲ ਅਕਸਰ ਖਵਾਉਣਾ ਸ਼ੁਰੂ ਕਰ ਦਿੰਦੇ ਨੇ ਜ਼ਿਆਦਾ ਮਾਤਰਾ ਦੇ ਵਿੱਚ, ਉਹਦੇ ਨਾਲ ਦਿੱਕਤ ਆ ਜਾਂਦੀ ਆ। ਜੇ ਜ਼ਿਆਦਾ ਮਾਤਰਾ 'ਚ ਸਰ੍ਹੋਂ ਦਾ ਤੇਲ ਖਵਾਉਂਗੇ ਔਸਰ ਝੋਟੀਆਂ ਨੂੰ, ਉਹਨਾਂ ਤੇ ਚੰਮ ਚੜ੍ਹ ਜਾਂਦਾ, ਭਾਰੀਆਂ ਹੋ ਜਾਂਦੀਆਂ ਨੇ, ਮੋਟੀਆਂ ਹੋ ਜਾਂਦੀਆਂ ਨੇ। ਬੱਚੇਦਾਨੀ ਦੇ ਉੱਤੇ ਜਿਹੜੀ ਕਈ ਵਾਰੀ ਚਰਬੀ ਚੜ੍ਹ ਜਾਂਦੀ ਆ ਤੇ ਪਸ਼ੂ ਜਿਹੜਾ ਬੋਲਦਾ ਨਹੀਂ, ਤੇ ਫਿਰ ਉਹ ਆਪਾਂ ਨੂੰ ਫੰਡਰ ਹੀ ਛੱਡਣੀਆਂ ਪੈ ਜਾਂਦੀਆਂ ਨੇ। ਇਹ ਧਿਆਨ ਰੱਖਿਓ, ਇਹਦਾ ਵੱਡੇ ਨੁਕਸਾਨਾਂ ਦੇ ਵਿੱਚੋਂ ਆ ਜਾਂਦਾ। ਇਹਦਾ ਨੁਕਸਾਨ ਆ ਵੀ ਪਸ਼ੂ ਆਪਣਾ ਕਦੇ ਵੀ ਮੋਟਾ ਨਹੀਂ ਕਰਨ ਦੇਣਾ ਉਹਨੂੰ। ਇਹ ਨਹੀਂ ਹੈਗਾ ਵੀ ਆਪਾਂ ਉਹਦਾ ਵਜ਼ਨ ਜਿਹੜਾ ਵਧਾਈ ਜਾਈਏ ਤੇ ਪਸ਼ੂ ਫਿਰ ਮੁੜ ਕੇ ਬੋਲੇ ਨਾ। ਇਹ ਔਸਰ ਝੋਟਿਆਂ 'ਚ ਪ੍ਰੋਬਲਮ ਆਉਂਦੀ ਆ। ਬਾਹਲੇ ਜ਼ਿਮੀਂਦਾਰ ਇਹ ਸੋਚਦੇ ਨੇ ਵੀ ਔਸਰ ਝੋਟਿਆਂ ਨੂੰ ਆਪਾਂ ਜੇ ਸਰ੍ਹੋਂ ਦਾ ਤੇਲ ਖਵਾਉਣਾ ਸ਼ੁਰੂ ਕਰ ਦਿਆਂਗੇ ਤਾਂ ਮੋਟੀਆਂ ਤਕੜੀਆਂ ਕਰ ਦਈਏ ਤੇ ਵਜ਼ਨ ਉਹਨਾਂ ਦਾ ਜਲਦੀ ਪੂਰਾ ਹੋ ਜਾਵੇ, ਤਾਂ ਕਿ ਉਹ ਜਲਦੀ ਜਿਹੜੀਆਂ ਆਸ ਹੋ ਜਾਣ। ਇਹ ਗੱਲ ਧਿਆਨ ਰੱਖਿਓ, ਇਹਦੇ ਨਾਲ ਉਲਟਾ ਨੁਕਸਾਨ ਹੋ ਜਾਂਦਾ, ਕਿਉਂਕਿ ਜੇ ਆਪਾਂ ਉਹਨੂੰ ਖਵਾਈ ਜਾਵਾਂਗੇ, ਚਰਬੀ ਪਸ਼ੂ ਦੇ ਅੰਦਰ ਚੜ੍ਹਨੀ ਸ਼ੁਰੂ ਹੋ ਜਾਂਦੀ ਹੈ, ਉਹ ਚਰਬੀ ਬੱਚੇਦਾਨੀ ਦੇ ਮੂੰਹ ਤੇ ਵੀ ਆ ਜਾਂਦੀ ਹੈ ਤੇ ਕਈ ਵਾਰੀ ਫਿਰ ਉਹ ਆਪਣਾ ਜਿਹੜਾ ਪਸ਼ੂ, ਜਿਹੜੀਆਂ ਔਸਰ ਝੋਟੀਆਂ ਨੇ, ਉਹ ਗੱਭਣ ਹੋਣ 'ਚ ਦਿੱਕਤ ਆ ਜਾਂਦੀ ਹੈ। ਇਹ ਆਪਾਂ ਜ਼ਰੂਰ ਇਹਦਾ ਧਿਆਨ ਰੱਖਣਾ। ਦੂਸਰਾ, ਜ਼ਿਆਦਾ ਮਾਤਰਾ ਵਾਲਾ ਤੁਹਾਨੂੰ ਪਹਿਲਾਂ ਦੱਸ ਚੁੱਕਿਆ ਵੀ ਜ਼ਿਆਦਾ ਮਾਤਰਾ 'ਚ ਸਰ੍ਹੋਂ ਦਾ ਤੇਲ ਖਵਾਉਂਗੇ ਤਾਂ ਜਿਹੜਾ ਰਿਊਮਨ ਦੇ ਵਿੱਚ ਗੜਬੜ ਹੋ ਸਕਦੀ ਆ, ਪਸ਼ੂ ਖਾਣਾ ਪੀਣਾ ਛੱਡ ਦਿੰਦਾ ਤੇ ਪਾਣੀ ਨਹੀਂ ਉਹ ਤੋਂ ਪਿਲਾਉਣਾ, ਇਹ ਇਹਦੀ ਉਹ ਆ। ਤੇ ਜਿਹੜਾ ਸਭ ਤੋਂ ਵੱਡਾ ਮੇਨ ਕਾਰਨ ਇਹਦਾ ਸਰ੍ਹੋਂ ਦੇ ਤੇਲ ਦਾ ਇਹੀ ਆ ਵੀ ਆਪਾਂ ਨੂੰ ਇਹ ਐਨਰਜੀ ਦਿੰਦਾ ਖਵਾਉਣ ਦਾ, ਇਹ ਐਨਰਜੀ ਦਿੰਦਾ, ਇਮੀਡੀਏਟਲੀ ਐਨਰਜੀ ਦਿੰਦਾ। ਤੇ ਇਹ ਸਮਝ ਕੇ ਨਾ ਖਵਾਇਓ ਵੀ ਇਹਦੇ ਨਾਲ ਫੈਟ ਵੱਧ ਜੂਗੀ। ਐਨਰਜੀ ਵਾਲਾ ਲੈਵਲ ਜ਼ਰੂਰ ਅਪ ਰੱਖਦਾ ਇਹ, ਤੇ ਥੋੜ੍ਹੀ ਥੋੜ੍ਹੀ ਮਾਤਰਾ 'ਚ ਇਹਨੂੰ ਖਵਾਉਂਦੇ ਜਾਇਓ।
ਤੇ ਲਗਾਤਾਰ ਨਾ ਖਵਾਇਓ। ਇਹ ਨਹੀਂ ਹੈਗਾ ਵੀ ਲਗਾਤਾਰ ਸਾਲ ਸਾਲ ਨਾ ਖਵਾਇਓ, ਵਿੱਚ ਦੀ ਬੰਦ ਕਰ ਦਿਆ ਕਰੋ ਤੇ ਜ਼ਿਆਦਾ ਮਾਤਰਾ 'ਚ 200 ml ਤੋਂ ਵੱਧ ਨਾ ਖਵਾਇਓ। ਤੇ ਅਵਸਰ ਝੋਟੀਆਂ ਦੇ ਵਿੱਚ ਲੰਮਾ ਸਮਾਂ ਨਹੀਂ ਖਵਾਉਣਾ, ਥੋੜ੍ਹਾ ਬਾਹਲਾ ਟਾਈਮ ਖਵਾ ਕੇ ਉਹਨੂੰ ਬੰਦ ਕਰ ਦਿਓ ਤਾਂ ਕਿ ਕੋਈ ਇਸ ਤਰ੍ਹਾਂ ਦੀ ਦਿੱਕਤ ਨਾ ਆਵੇ। ਸੰਤੁਲਿਤ ਖੁਰਾਕ ਉਹਨਾਂ ਨੂੰ ਦਿਓ, ਇਕੱਲੇ ਸਰ੍ਹੋਂ ਦੇ ਤੇਲ ਵਾਲਾ ਜਿਹੜਾ ਨੁਕਤਾ ਇਹ ਠੀਕ ਨਹੀਂ ਹੈਗਾ। ਸੋ ਇਹ ਸਾਰੀ ਗੱਲ ਉਮੀਦ ਆ ਵੀ ਸਮਝ ਆ ਗਈ ਹੋਊਗੀ। ਤੇ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਧੰਨਵਾਦ।